ਕਾਉਂਸਲ ਸੱਦੀ ਗਈ ਹੈ, ਕੀ ਮੈਟਰ ਸੀਗਾ ਜੀ?
ਅੱਜ 19 ਤਾਰੀਖ, ਦਿਨ ਸੋਮਵਾਰ, ਮੇਰੇ ਖਿਲਾਫ ਜੋ ਬੇਭਰੋਸਗੀ ਮਤਾ ਕੁਝ ਕੌਂਸਲਰ ਸਾਹਿਬਾਨਾਂ ਨੇ ਦਿੱਤਾ ਸੀ, ਉਸ ਦੇ ਸੰਬੰਧ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ, ਜਿਸ ਦਾ ਸਮਾਂ ਕਿ 9:30 ਵਜੇ ਸੀ, ਜਿਸ ਵਿੱਚ ਕੌਂਸਲਰ ਸਾਹਿਬਾਨਾਂ ਨੇ ਆ ਕੇ ਆਪਣਾ ਬਹੁਮਤ ਸਿੱਧ ਕਰਕੇ ਜੋ ਮੇਰੇ ਖਿਲਾਫ ਬੇਭਰੋਸਗੀ ਦਾ ਮਤਾ ਦਿੱਤਾ ਸੀ, ਉਹ ਆਉਣਾ ਸੀ। ਅੱਜ ਕੋਈ ਵੀ ਕਾਉਂਸਲਰ ਹਾਜ਼ਰ ਨਹੀਂ ਆਏ ਇੱਥੇ। ਮੈਂ ਸਮੇਂ ਸਿਰ ਆਪਣੇ ਟਾਈਮ ਤੇ ਇੱਥੇ ਆ ਗਿਆ ਸੀ, ਜਿਸ ਦੀ ਕਿ ਪੂਰੀ ਅਸੀਂ ਵੀਡੀਓਗ੍ਰਾਫੀ ਵੀ ਕਰਾਈ ਹੈ। ਸਮਾਂ ਹੁਣ ਤੁਸੀਂ ਦੇਖ ਸਕਦੇ ਹੋ, 10:45 ਹੋ ਚੁੱਕੇ ਆ। ਇੱਕ ਘੰਟਾ ਅਸੀਂ ਉਹਨਾਂ ਦੀ ਵੈਸੇ ਹੀ ਵੇਟ ਕੀਤੀ ਹੈ। 10:30 ਵਜੇ ਪ੍ਰੋਸੀਡਿੰਗ ਜਿਹੜੀ ਹੈ ਲਿਖੀ ਗਈ ਹੈ। ਇਹ ਕੌਂਸਲਰ ਸਾਹਿਬਾਨਾਂ ਦੇ ਨਾ ਆਉਣ ਕਰਕੇ ਜਿਹੜਾ ਇਹ ਮਤਾ ਹੈ, ਇਹ ਰੱਦ ਕੀਤਾ ਜਾਂਦਾ। ਇਸ ਲਈ ਇਹ ਜਿਹੜੀ ਮੀਟਿੰਗ ਔਰ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਔਰ ਪ੍ਰੈਸ ਕਾਨਫਰੰਸ ਕਰਨ ਦਾ ਇੱਕ ਹੋਰ ਜਿਹੜਾ ਮੇਰਾ ਮੋਟਿਵ ਹੈ, ਮੈਂ ਗੁਰਪ੍ਰੀਤ ਸਿੰਘ ਜੀਪੀ ਜੀ ਨਾਲ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਮੈਂ ਉਦੋਂ ਵੀ ਨਗਰ ਕੌਂਸਲ ਦਾ ਪ੍ਰਧਾਨ ਸੀ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਦੀ ਰਹਿਨੁਮਾਈ ਵਿੱਚ ਜੁਆਇਨ ਕੀਤੀ ਸੀ, ਜਿਸ ਦਾ ਕਿ ਅਸੀਂ ਲੋਕ ਸਭਾ ਦੇ ਵਿੱਚ ਜੀਪੀ ਸਾਹਿਬ ਨੂੰ ਭਰਪੂਰ ਸਾਥ ਦਿੱਤਾ। ਜਿਹੜੇ ਬੂਥਾਂ ਤੇ ਸਾਡੀ ਡਿਊਟੀ ਲਗਾਈ ਗਈ ਸੀ, ਅਸੀਂ ਉਹ ਬੂਥ ਜਿਹੜੇ ਆ ਜਿੱਤ ਕੇ ਦਿੱਤੇ ਆ। ਉਸ ਤੋਂ ਬਾਅਦ ਹਲਕਾ ਵਿਧਾਇਕ ਜਿਹੜੇ ਆ ਸਾਡੇ ਨਾਲ ਮਤਰੇਆ ਜਿਹੜਾ ਵਿਵਹਾਰ ਕਰ ਰਹੇ ਆ, ਜਿਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਛਵੀ ਹੈ, ਉਹ ਖਰਾਬ ਹੋ ਰਹੀ ਹੈ।
ਇਸ ਦੀ ਜੋ ਸਾਰੀ ਅੱਜ ਹੋਇਆ ਪ੍ਰਕਰਨ ਜਿਹੜਾ ਹੋਇਆ, ਇਹ ਹਲਕਾ ਵਿਧਾਇਕ ਜੀ ਦੀ ਦੇਣ ਹੈ। ਉਹ ਜਾ ਕੇ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਘਰ ਜਾ ਕੇ ਥ੍ਰੈਟ ਕਰਕੇ ਉਹਨਾਂ ਤੋਂ ਸਿਗਨੇਚਰ ਕਰਾਏ। ਸਿਗਨੇਚਰ ਤਾਂ ਅੰਡਰ ਪ੍ਰੈਸ਼ਰ ਉਹਨਾਂ ਨੇ ਕਰ ਦਿੱਤੇ ਸੀ, ਪਰ ਦਿਲੋਂ ਉਹ ਮੇਰੇ ਨਾਲ ਸੀ ਔਰ ਜਿਸ ਕਰਕੇ ਉਹ ਅੱਜ ਹਾਜ਼ਰ ਵੀ ਨਹੀਂ ਆਏ। ਇਹ ਜੋ ਮਤਾ ਕੈਂਸਲ ਤਾਂ ਹੀ ਕੀਤਾ ਗਿਆ।
ਸਰ, ਜਦੋਂ ਤੁਹਾਡੀ ਇੱਥੇ ਪ੍ਰਧਾਨਗੀ ਚੁਣੀ ਸੀ, ਜਦੋਂ ਕਿਸ ਪਾਰਟੀ ਨਾਲ ਸੰਬੰਧਿਤ ਸੀ?
ਮੈਂ ਪਹਿਲਾਂ ਕਾਂਗਰਸ ਪਾਰਟੀ ਤੋਂ ਇੱਥੇ ਇਲੈਕਟ ਹੋਇਆ ਸੀ। ਮੈਂ 4 ਇਲੈਕਸ਼ਨਾਂ ਲੜੀਆਂ, ਕਾਂਗਰਸ ਪਾਰਟੀ ਤੋਂ ਹੀ ਲੜੀਆਂ। ਮੈਂ 25 ਸਾਲ ਤੋਂ ਕਾਂਗਰਸ ਪਾਰਟੀ ਨਾਲ ਰਿਲੇਟਡ ਸੀ। 3 ਜਿਹੜੀਆਂ ਇਲੈਕਸ਼ਨਾਂ ਮੈਂ ਜਿੱਤਿਆ, ਇੱਕ ਲੂਜ਼ ਕੀਤੀ ਸੀ। ਮੈਂ 3 ਇਲੈਕਸ਼ਨਾਂ ਜਿੱਤਣ ਦੇ ਗੁਰਪ੍ਰੀਤ ਸਿੰਘ ਜੀਪੀ ਜੀ ਨੇ ਮੈਨੂੰ ਮੇਰੀ ਸੀਨੀਅਰਟੀ ਦੇਖਦੇ ਹੋਏ ਮੈਨੂੰ ਇੱਥੇ ਨਗਰ ਕੌਂਸਲ ਬੱਸੀ ਪਠਾਣਾ ਦਾ ਪ੍ਰਧਾਨ ਜਿਹੜਾ ਬਣਾਇਆ ਸੀ। ਅੱਜ ਅਸੀਂ ਵੀ ਉਹਨਾਂ ਦੇ ਨਾਲ ਖੜ੍ਹੇ ਹਾਂ। ਜਦੋਂ ਗੁਰਪ੍ਰੀਤ ਸਿੰਘ ਜੀਪੀ ਜੀ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਅਸੀਂ ਉਹਨਾਂ ਦੇ ਨਾਲ ਸੀ। ਮੈਂ ਆਪਣੇ ਸਾਥੀ ਕੌਂਸਲਰਾਂ ਦੇ ਨਾਲ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਵਿੱਚ ਜੁਆਇਨ ਕੀਤਾ ਸੀ।
ਹਾਂਜੀ, ਗੁਰਪ੍ਰੀਤ ਸਿੰਘ ਜੀਪੀ ਵੀ ਆਮ ਆਦਮੀ ਪਾਰਟੀ, ਤੁਸੀਂ ਵੀ ਉਹਨਾਂ ਦੇ ਨੁਮਾਇੰਦੇ ਹੈਗੇ ਹੋ, ਤਾਂ ਬੇਭਰੋਸਗੀ ਮਤਾ ਪਾਸ ਕਰਨ ਦਾ ਵੱਡਾ ਕੀ ਕਾਰਨ ਹੈ ਜੀ?
ਇਹ ਧੜੇਬਾਜ਼ੀ ਸ਼ਾਇਦ ਗੁਰਪ੍ਰੀਤ ਸਿੰਘ ਜੀਪੀ ਜੀ ਔਰ ਸਾਨੂੰ ਹਲਕਾ ਵਿਧਾਇਕ ਜੀ ਆਪਣਾ ਹੀ ਨਹੀਂ ਸਮਝਦੇ। ਜਦੋਂ ਕੋਈ ਅਸੀਂ ਕਾਂਗਰਸ ਛੱਡ ਕੇ ਆਏ ਹਾਂ, ਆਮ ਆਦਮੀ ਪਾਰਟੀ ਦੀ ਬਿਹਤਰੀ ਲਈ ਹਰ ਇੱਕ ਕਦਮ ਜਿਹੜਾ ਅੱਗੇ ਕਰ ਰਹੇ ਹਾਂ। ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਵਿੱਚ ਅੱਜ ਬਹੁਤ ਅੱਛੇ ਜੋ ਕੰਮ ਕਰ ਰਹੇ ਹੈ। ਅਸੀਂ ਉਹਨਾਂ ਦੀ ਇਹੀ ਦੇਖ ਦੇਖ ਕੇ ਅਸੀਂ ਜਿਹੜਾ ਜੁਆਇਨ ਕੀਤਾ ਸੀ ਜੀਪੀ ਸਾਹਿਬ ਨਾਲ। ਔਰ ਅੱਜ ਸਾਡੇ ਨਾਲ ਜਿਹੜਾ ਮਤਰੇਆ ਇੱਥੇ ਹਲਕਾ ਵਿਧਾਇਕ ਜੀ ਜਿਹੜਾ ਵਿਹਾਰ ਕਰ ਰਹੇ ਆ, ਉਹ ਬਹੁਤ ਨਿੰਦਨੀय ਹੈ। ਅਸੀਂ ਇਸ ਦੀ ਜਾਣਕਾਰੀ ਉੱਪਰ ਦਿੱਤੀ ਹੈ ਹਾਈਕਮਾਨ ਨੂੰ, ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ। ਅੱਜ ਜੋ ਇਹ ਪ੍ਰਕਰਨ ਹੋਇਆ, ਇਹ ਕਾਂਡ ਦੀ ਜੋ ਇਹ ਵੀ ਅਸੀਂ ਜਾ ਕੇ ਅੱਜ ਅਸੀਂ ਟਾਈਮ ਲੈ ਕੇ ਉਹਨਾਂ ਤੋਂ ਜਲਦੀ ਉਹਨਾਂ ਨੂੰ ਇਹ ਦੱਸਾਂਗੇ।
ਤੇ ਕਿੰਨੇ ਵਾਰਡਾਂ ਨੇ ਜਿਹੜੇ ਐਮਸੀ ਹੈਗੇ ਨੇ ਜਿਨ੍ਹਾਂ ਨੇ?
ਇਹ ਟੋਟਲ 15 ਵਾਰਡ ਸੀਗੇ ਜੀ, ਜਿਨ੍ਹਾਂ 'ਚ ਇੱਕ ਕਾਉਂਸਲਰ ਸਾਡੇ ਜਿਹੜੇ ਰਿਜ਼ਾਈਨ ਕਰ ਗਏ ਸੀ ਔਰ 10 ਕਾਉਂਸਲਰਾਂ ਤੋਂ ਇਹਨਾਂ ਨੇ ਸਿਗਨੇਚਰ ਕਰਵਾਏ ਸੀ।
ਠੀਕ ਹੈ।
ਪਤਾ ਜੀ ਕਾਰਨ ਕੀ ਹੈ ਜੀ, ਤੁਹਾਨੂੰ ਕਿਉਂ ਬਦਲਣਾ ਚਾਹ ਰਿਹਾ ਜੀ ਇਹ ਮੌਜੂਦਾ ਸਥਿਤੀ?
ਜਿਨ੍ਹਾਂ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਜੀ ਸ਼ਾਇਦ ਇਹ ਤਾਂ ਮੈਂ ਇਹੀ ਕਹਾਂਗਾ, ਉਸ ਤੋਂ ਪਹਿਲਾਂ ਵੀ ਸਾਡੇ ਨਾਲ ਇਸੇ ਤਰ੍ਹਾਂ ਚੱਲ ਰਿਹਾ ਸੀ।
ਕੌਣ ਕਰ ਰਿਹਾ ਜੀ?
ਕੁਝ ਕਾਉਂਸਲਰ ਜਿਹੜੇ ਆ ਹਲਕਾ ਵਿਧਾਇਕ ਨੂੰ ਗੁੰਮਰਾਹ ਕਰ ਰਹੇ ਆ ਔਰ ਹਲਕਾ ਵਿਧਾਇਕ ਉਹਨਾਂ ਦੇ ਬਹਿਕਾਵੇ 'ਚ ਆ ਕੇ ਗੁੰਮਰਾਹ ਹੋ ਰਹੇ ਆ। ਜਦੋਂ ਕਿ ਅਸੀਂ ਨਗਰ ਕੌਂਸਲ ਸਾਂਭੀ ਸੀ, ਇੱਥੇ ਤੁਸੀਂ ਦੇਖ ਸਕਦੇ ਹੋ ਨਗਰ ਕੌਂਸਲ ਦੀ ਜੋ ਹਾਲਾਤ ਸੀਗੇ ਬਹੁਤ ਬੱਤਰ ਸੀ। ਅੱਜ ਨਗਰ ਕੌਂਸਲ ਨੂੰ ਅਸੀਂ ਬਹੁਤ ਅੱਪ ਲੈ ਕੇ ਗਏ ਹਾਂ। ਤਨਖਾਹਾਂ ਦੇਣ ਤੋਂ ਵੀ ਨਗਰ ਕੌਂਸਲ ਜਿਹੜੀ ਵਾਂਝੀ ਸੀ, ਅੱਜ ਅਸੀਂ ਪਹਿਲੇ ਹਫ਼ਤੇ ਦੇ ਵਿੱਚ ਹਰ ਮੁਲਾਜ਼ਮ ਹਰ ਦੀ ਤਨਖਾਹ ਦੇ ਦਿੰਦੇ ਹਾਂ। ਅਸੀਂ ਪਿਛਲੇ 11 ਮਹੀਨੇ ਦੀ, ਪਿਛਲੇ ਜੋ ਟਰਮ 'ਚ ਕਾਉਂਸਲਰ ਸੀ, ਉਹਨਾਂ ਦੀ ਤਨਖਾਹ ਵੀ ਅਸੀਂ ਦਿੱਤੀ ਹੈ। ਉਦੋਂ ਹਾਲਾਤ ਇਹ ਸੀ, ਤਨਖਾਹਾਂ ਵੀ ਪੂਰੀਆਂ ਨਹੀਂ ਦੇ ਹੁੰਦੀਆਂ ਸੀ। ਰਿਟਾਇਰੀ ਮੁਲਾਜ਼ਮਾਂ ਦੇ ਫੰਡ ਅਸੀਂ ਦੇ ਰਹੇ ਹਾਂ, ਜੋ ਲਾਇਬਿਲਟੀ ਅਸੀਂ ਉਹ ਵੀ ਉਤਾਰ ਰਹੇ ਹਾਂ। ਹਰ ਜਿਹੜਾ ਅਸੀਂ ਨਗਰ ਕੌਂਸਲ ਨੂੰ C ਤੋਂ B class ਜਿਹੜੀ ਹੈ ਉਹ ਕਰਵਾਇਆ। ਅੱਜ ਸਾਡੇ ਕੋਲ ਡਿਵੈਲਪਮੈਂਟ ਲਈ 3 ਕਰੋੜ ਦੇ ਕਰੀਬ ਰੁਪਏ ਪਿਆ ਹੈ। ਔਰ ਇਹ ਕਿਉਂ ਨਹੀਂ ਲੱਗ ਰਿਹਾ? ਕਿਉਂਕਿ ਸਾਡੇ ਨਾਲ ਜੋ ਇਹ ਚੱਲ ਰਿਹਾ ਕੰਟਰੋਵਰਸੀ ਜਿਹੜੀ ਹੈ, ਪਹਿਲਾਂ ਵੀ ਜੋ ਕਦੇ ਵਿਜੀਲੈਂਸ ਸ਼ਿਕਾਇਤ ਜਾਂ ਕਦੇ ਕੋਈ, ਉਸ ਨੂੰ ਲੈ ਕੇ ਜਿਹੜੇ ਆ ਇੱਕ ਸ਼ਹਿਰ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉਹ ਡਿਸਟਰਬ ਹੋ ਰਹੇ ਆ।
ਠੀਕ ਹੈ। ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜਿਹੜੇ ਆ ਉਹ ਤੁਹਾਡੇ ਹੱਕ 'ਚ ਹੀ ਨੇ?
ਗੁਰਪ੍ਰੀਤ ਸਿੰਘ ਜੀਪੀ ਜੀ ਮੇਰਾ ਵੱਡਾ ਭਰਾ, ਉਹ ਮੇਰੇ ਨਾਲ ਅੱਜ ਵੀ ਹੈ ਔਰ ਅਸੀਂ ਵੀ ਉਹਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ।
ਜਿੱਦਾਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਦਲਾਅ ਵਾਸਤੇ ਚੁਣਿਆ ਸੀ ਤੇ ਇੱਥੇ ਆਪਣਾ ਹੀ ਕਾਟੋ ਕਲੇਸ਼ ਨਹੀਂ ਮੁੱਕਦਾ, ਤੇ ਲੋਕਾਂ ਦੇ ਮਸਲੇ ਜਿਹੜੇ ਆ ਉਹ ਕਿਵੇਂ ਹੱਲ ਹੋਣਗੇ ਤੇ ਬੱਸੀ ਪਠਾਣਾ ਦੇ ਵਾਸੀਆਂ ਨੂੰ ਨਗਰ ਕੌਂਸਲ ਤੋਂ ਕੀ ਉਮੀਦਾਂ ਨੇ?
ਅਸੀਂ ਇਹੀ ਗੱਲ ਜਿਹੜੀ ਹੈ ਲੈ ਕੇ ਹਾਈ ਕਮਾਂਡ ਨਾਲ ਮਿਲਣ ਜਾ ਰਹੇ ਹਾਂ ਜਲਦੀ ਹੀ, ਕਿਉਂਕਿ ਇਸ ਜਦੋਂ ਕਾਟੋ ਕਲੇਸ਼ ਜਿੱਦਾਂ ਤੁਸੀਂ ਦੱਸਿਆ, ਇਸ ਦੇ ਵਿੱਚ ਜਿਹੜੇ ਆ ਲੋਕ, ਜਿਹੜਾ ਲੋਕਾਂ ਦਾ ਜਿਹੜਾ ਕੰਮ ਹੈ, ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਹੈ, ਉਹ ਸਫਰ ਕਰਦੇ ਆ। ਅਸੀਂ ਤੁਹਾਡੇ ਰਾਹੀਂ ਮੈਂ ਹਲਕਾ ਵਿਧਾਇਕ ਜੀ ਨੂੰ ਅਪੀਲ ਵੀ ਕਰੂੰਗਾ ਕਿ ਇਹ ਕੰਟਰੋਵਰਸੀ ਛੱਡ ਕੇ ਆਪਾਂ ਆਮ ਆਦਮੀ ਪਾਰਟੀ ਦੀ ਬਿਹਤਰੀ ਲਈ ਕਦਮ ਚੱਕੀਏ, ਸ਼ਹਿਰ ਦੀ ਡਿਵੈਲਪਮੈਂਟ ਲਈ ਕਦਮ ਚੱਕੀਏ, ਤਾਂ ਜੋ ਆਪਾਂ ਭਗਵੰਤ ਸਿੰਘ ਜੀ ਮਾਨ ਜੋ ਅੱਜ ਪੰਜਾਬ ਵਿੱਚ ਬਹੁਤ ਵਧੀਆ ਕੰਮ ਕਰਕੇ ਦਿਖਾ ਰਹੇ ਆ, ਆਮ ਆਦਮੀ ਪਾਰਟੀ ਜੋ ਬਹੁਤ ਵਧੀਆ ਕੰਮ ਕਰਕੇ ਦਿਖਾ ਰਹੀ ਹੈ, ਉਸ ਨੂੰ ਆਪਾਂ ਬੁਲੰਦੀਆਂ 'ਤੇ ਲੈ ਕੇ ਜਾਈਏ।
ਪ੍ਰਧਾਨ ਜੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਤੁਹਾਡੀ ਕੁਰਸੀ ਨੂੰ ਖਤਰਾ ਜੀਪੀ ਸਾਹਿਬ ਕਰਕੇ ਸੀ?
ਬਿਲਕੁਲ ਜੀ, ਇੱਥੇ ਧੜੇਬੰਦੀ ਤੁਸੀਂ ਆਪ ਦੇਖ ਰਹੇ ਹੋ ਜੀ, ਧੜੇਬੰਦੀ ਸ਼ੋਅ ਹੋ ਰਹੀ ਹੈ। ਗੁਰਪ੍ਰੀਤ ਸਿੰਘ ਜੀਪੀ ਜੀ ਅੱਜ ਵੀ ਮੇਰੇ ਨਾਲ ਹੈ, ਮੇਰੇ ਨਾਲ ਸਵੇਰੇ ਆਏ ਆ। ਠੀਕ ਹੈ ਜੀ।
ਅੱਗੇ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਨਹੀਂ, ਅਸੀਂ ਹਾਈ ਕਮਾਂਡ ਨੂੰ ਜਲਦੀ ਮਿਲਣ ਜਾ ਰਹੇ ਹਾਂ, ਜੀਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅਸੀਂ ਮਿਲਣ ਜਾ ਰਹੇ ਹਾਂ। ਹਾਈ ਕਮਾਂਡ ਨੂੰ ਪੂਰੀ ਜੋ ਇੱਥੇ ਦੀ ਸਥਿਤੀ ਆ ਉਹਦੇ ਬਾਰੇ ਜਾਣੂ ਕਰਾਵਾਂਗੇ।
ਸਰ, ਦੱਸਿਆ ਜਾਂਦਾ ਵੀ ਸ਼ਹਿਰ ਦੀ ਕਾਰਜਕਾਰੀ ਕੰਨੀ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਮੈਂ ਤਾਂ ਖੁਦ ਪਹਿਲਾਂ ਇਹ ਕਹਿ ਰਿਹਾ ਵੀ ਜੋ ਇਹ ਕੰਟਰੋਵਰਸੀ ਚੱਲਦੀ ਹੈ, ਇਸ ਦੇ ਦੌਰਾਨ ਜੋ ਇਹ ਜਿਹੜੇ ਸ਼ਹਿਰ ਦੇ ਕੰਮ ਹੈ, ਜੋ ਡਿਵੈਲਪਮੈਂਟ ਹੈ, ਉਹ 'ਚ ਵਿਘਨ ਪੈ ਰਿਹਾ, ਉਹ ਡਿਸਟਰਬ ਹੋ ਰਹੇ ਹੈ। ਮੈਂ ਤਾਂ ਖੁਦ ਇਹ ਪਹਿਲਾਂ ਕਹਿ ਰਿਹਾ ਜੀ।
ਕੁਛ ਆਪਣੇ ਵੱਲੋਂ ਤੁਸੀਂ ਕਹਿਣਾ ਹੋਵੇ, ਕੁਛ ਭੁੱਲ ਗਿਆ ਹੋਵੇ?
ਕੀ ਕਹਿਣਾ ਚਾਹੋਗੇ ਅੱਜ ਪ੍ਰਧਾਨਗੀ ਦੇ ਮਸਲੇ ਨੂੰ ਲੈ ਕੇ ਵੀ ਤੁਹਾਡੇ ਜਿਹੜੇ ਖੇਮੇ ਦੇ ਬੰਦੇ ਨੂੰ ਅੱਜ ਬੇਭਰੋਸਗੀ ਮਤੇ ਦਾ ਸਾਹਮਣਾ ਕਰਨਾ ਪੈ ਗਿਆ?
ਸਭ ਤੋਂ ਪਹਿਲਾਂ ਮੈਂ ਜਿਵੇਂ ਸਾਡੇ ਪ੍ਰਧਾਨ ਜੀ ਰਿੰਕੂ ਜੀ ਤੇ ਇਹਨਾਂ ਦੀ ਟੀਮ, ਪਵਨ ਜੀ, ਸਾਡੇ ਹੋਰ ਕੌਂਸਲ ਸਾਹਿਬਾਨ, ਜਿਨ੍ਹਾਂ ਨੇ ਅੱਜ ਰਿੰਕੂ ਜੀ ਪ੍ਰਧਾਨਗੀ ਵਿਸ਼ਵਾਸ ਪ੍ਰਗਟਾਇਆ ਹੈ, ਤੇ ਉਹਨਾਂ ਦਾ ਧੰਨਵਾਦ ਕਰਦਾ ਸਮੁੱਚੀ ਟੀਮ ਦਾ। ਬਾਕੀ ਦੂਜੇ ਹੋਰ ਕੌਂਸਲਰ ਵੀ ਸੀਗੇ, ਘੱਟੋ ਘੱਟ 6 ਤੇ 7 ਕੌਂਸਲਰ ਦਾ ਫੋਨ ਵੀ ਆਇਆ ਵੀ ਅਸੀਂ ਤੁਹਾਡੇ ਨਾਲ ਹੈ। ਮੈਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇੱਥੋਂ ਟਿਕਟ ਵੀ ਦਿੱਤੀ ਸੀ। ਪਰ ਜਿਵੇਂ ਰਿੰਕੂ ਜੀ ਨੇ ਵੀ ਆਮ ਆਦਮੀ ਪਾਰਟੀ, ਸਾਰੇ ਕੌਂਸਲਰ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ, ਪਰ ਨਹੀਂ ਸੀ ਇਹ ਚੀਜ਼ਾਂ ਚਾਹੀਦੀਆਂ, ਕਿਉਂਕਿ ਰਿੰਕੂ ਜੀ ਵੀ ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਦੇ ਸਿਪਾਹੀ ਹੈ, ਕੇਜਰੀਵਾਲ ਸਾਹਿਬ ਦੇ ਸਿਪਾਹੀ ਹੈ, ਸੰਦੀਪ ਪਾਠਕ ਜੀ ਦੇ ਸਿਪਾਹੀ ਹੈ। ਕਿਉਂਕਿ ਜੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਅਸੀਂ ਆਮ ਆਦਮੀ ਪਾਰਟੀ ਪੰਜਾਬ 'ਚ ਤਕੜੇ ਕਰਨਾ, ਬਸੀ ਵੀ ਤਕੜੇ ਕਰਨਾ, ਤਾਂ ਕਿ ਇੱਕ ਆਪਾਂ ਪੰਜਾਬ 'ਚ ਜਿਹੜਾ ਬਸੀ ਸ਼ਹਿਰ ਹੈ, ਕਿਉਂਕਿ ਬਸੀ ਸ਼ਹਿਰ ਹਮੇਸ਼ਾ ਹੀ ਇੱਕ ਧਾਰਮਿਕ, ਜਿਵੇਂ ਸਾਡੇ ਲੋਕ ਹੈ, ਸਮਾਜ ਬਹੁਤ ਵਧੀਆ ਲੋਕ ਨੇ ਅਤੇ ਹਮੇਸ਼ਾ ਇੱਕ ਦੂਜੇ ਨੂੰ ਪਿਆਰ ਕਰਦੇ ਹੈ, ਵਧੀਆ ਮਿਸਾਲ ਹੈ, ਕਿਉਂਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਹੋ ਕੇ ਇੱਥੇ ਜੋ ਪਿਆਰ ਇਹ ਸ਼ਹਿਰ 'ਚ ਉਹਨਾਂ ਨੇ ਰੱਖਿਆ ਹੈ, ਮੈਂ ਧੰਨਵਾਦ ਵੀ ਕਰਦਾ ਸਾਰੇ ਸ਼ਹਿਰ ਵਾਸੀਆਂ ਦਾ। ਅਤੇ ਬਾਕੀ ਇਹੀ ਮੈਂ ਕਰਾਂਗਾ ਬੇਨਤੀ, ਰਿੰਕੂ ਜੀ ਨੂੰ ਬੇਨਤੀ ਕਰਾਂਗਾ, ਕਿਉਂ ਪ੍ਰਧਾਨ ਹੈ, ਕਿਉਂਕਿ ਸਾਰੇ ਵਾਰਡ, ਕਿਉਂ ਬਸੀ ਸ਼ਹਿਰ ਆਪਣਾ ਸਾਰਿਆਂ ਦਾ ਸਾਂਝਾ ਸ਼ਹਿਰ ਹੈ ਅਤੇ ਆਪਾਂ ਇਹਨੂੰ ਸ਼ਹਿਰ ਨੂੰ ਆਉਣ ਵਾਲੇ ਟਾਈਮ 'ਚ ਆਪਾਂ ਜਿਵੇਂ MLA ਸਾਹਿਬ ਨੂੰ ਵੀ ਇਹੀ ਬੇਨਤੀ ਕਰਾਂਗੇ ਵੀ ਰਿੰਕੂ ਜੀ ਨੂੰ ਆਪਣਾ ਨਾਲ ਲੈ ਕੇ ਆਪਾਂ ਆਉਣ ਵਾਲੇ ਟਾਈਮ 'ਚ ਜਿਹੜਾ ਸ਼ਹਿਰ ਸੁੰਦਰ ਬਣਾਈਏ, ਕਿਉਂਕਿ ਗ੍ਰਾਂਟਾਂ ਦੀ ਕੋਈ ਕਮੀ ਨਹੀਂ। 15 ਵਾਰਡ ਦੇ ਕਰੀਬ ਪੈਂਦੇ ਆ, 15 ਵਾਰਡਾਂ 'ਚ ਹੀ ਆਪਾਂ ਰਿੰਕੂ ਜੀ ਦੀ ਟੀਮ, ਸਾਡੇ ਕੌਂਸਲ, ਉਹ ਟੀਮ ਕੰਮ ਕਰੂਗੀ ਤਾਂ ਕਿ ਇੱਕ ਵਧੀਆ ਸ਼ਹਿਰ ਆਪਾਂ ਬਣਾਈਏ, ਵਧੀਆ ਸੁੰਦਰ ਬਣਾਈਏ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦਾ ਹੱਲ ਕਿਵੇਂ ਹੋਏਗਾ?
ਇਹਦਾ ਮਸਲੇ ਦਾ ਹੱਲ ਕੋਈ ਨਹੀਂ, ਅਸੀਂ ਰਲ ਕੇ ਕਰਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਸਾਡੇ ਬਹੁਤ ਵਧੀਆ ਮੁੱਖ ਮੰਤਰੀ ਹੈ, ਉਹਨਾਂ ਦਾ ਜਿਹੜਾ ਭਵਿੱਖ ਹੈ ਪੰਜਾਬ ਦਾ ਬਹੁਤ ਵਧੀਆ ਭਵਿੱਖ ਹੈ ਅਤੇ ਆਉਣ ਵਾਲੇ ਟਾਈਮ 'ਚ ਲੋਕ ਆਮ ਆਦਮੀ ਪਾਰਟੀ ਨੂੰ ਪਸੰਦ ਕਰ ਰਹੇ ਹੈ। ਜਿਵੇਂ ਅਸੀਂ ਜਲੰਧਰ 'ਚ ਘੱਟੋ ਘੱਟ 37,000 ਵੋਟ 'ਤੇ ਜਿੱਤ ਕੇ ਆਏ ਹਾਂ। ਜਦੋਂ ਇਹ ਚੋਣਾਂ ਹੋਣੀਆਂ, ਪੰਜਾਬ ਦੀਆਂ ਚੋਣਾਂ ਹੋਣੀਆਂ, 27 ਚੋਣੀਆਂ, ਬਾਕੀ ਬਾਈ ਇਲੈਕਸ਼ਨਾਂ 4 ਵਾਲੇ ਪਈਆਂ ਨੇ ਅਤੇ 4 ਦੀਆਂ ਬਾਈ ਬਾਈ ਇਲੈਕਸ਼ਨਾਂ ਅਸੀਂ ਆਪਣੀ ਭਗਵੰਤ ਮਾਨ ਜੀ ਦੀ, ਕੇਜਰੀਵਾਲ ਸਾਹਿਬ ਦੀ ਅਤੇ ਸੰਦੀਪ ਪਾਠਕ ਦੀ ਰਹਿਨੁਮਾਈ 'ਚ ਅਸੀਂ ਇਹ ਇਲੈਕਸ਼ਨਾਂ ਲੜਾਂਗੇ ਅਤੇ ਅਸੀਂ ਚਾਰਾਂ ਦੀ ਚਾਰਾਂ ਦੀਆਂ
ਅੱਜ ਦੇ
ਜੋ ਇਲੈਕਸ਼ਨਾਂ ਹੋਣੀਆਂ ਨੇ ਉਹ ਜਿੱਤਾਂਗੇ।
ਇੰਸੀਡੈਂਟ ਨੂੰ ਪਾਰਟੀ ਧਿਆਨ 'ਚ ਲਿਆਂਦਾ ਜਾਊਗਾ ਜੀ?
ਹਾਂ, ਨਹੀਂ, ਪਾਰਟੀ ਧਿਆਨ 'ਚ ਲਿਆਂਦਾ ਹੋਇਆ ਸੀਗਾ ਅਤੇ ਕੋਈ ਉਹ ਪਾਰਟੀ ਵਾਲੇ ਸਾਰੇ ਨਾਲ ਨੇ, ਅਸੀਂ ਸਾਰੇ ਇਕੱਠੇ ਹਾਂ ਅਤੇ ਅੱਗੇ ਤੋਂ ਇਹ ਚੀਜ਼ਾਂ ਨਹੀਂ ਹੋਣਗੀਆਂ।
ਜੀਪੀ ਸਾਹਿਬ, 10 ਬੰਦਿਆਂ ਨੇ, 10 ਕੌਂਸਲਰਾਂ ਨੇ ਬੇਭਰੋਸਗੀ ਮਤਾ ਦਿੱਤਾ ਸੀ, ਇਹਦੇ ਪਿੱਛੇ ਕਿਸ ਦਾ ਹੱਥ ਗਿਣਦੇ ਹੋ?
ਇਹ ਬੇਭਰੋਸਗੀ, ਚਲੋ ਆਪਾਂ ਹੁਣ ਇਹ ਗੱਲਾਂ ਨਹੀਂ ਕਰਨੀਆਂ। ਅੱਜ ਸਾਰੇ ਸ਼ਹਿਰ ਜਿਵੇਂ ਅੱਜ ਇਕੱਠੇ ਹੋ ਗਏ ਸਾਰੇ, ਅਤੇ ਕਹਿਣ ਦਾ ਮਤਲਬ ਇੱਦਾਂ ਦੀਆਂ ਚੀਜ਼ਾਂ ਆਉਣ ਵਾਲੇ ਟਾਈਮ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਜਿਹੜੇ 10 ਨੇ ਸਾਈਨ ਵੀ ਕੀਤੇ ਸੀਗੇ, ਉਹ ਵੀ ਘੱਟੋ ਘੱਟ 7 ਦੇ ਲੋਕਾਂ ਦੇ ਫੋਨ ਮੈਨੂੰ ਆ ਗਏ ਵੀ ਅਸੀਂ ਤੁਹਾਡੇ ਨਾਲ ਹੈ, ਸਾਈਨ ਕਰਦੇ।
ਕੌਂਸਲ ਪ੍ਰਧਾਨ ਆਰੋਪ ਲਗਾ ਰਹੇ ਹੈ, ਇਹਨਾਂ ਨੇ ਵੀ ਮੀਡੀਆ ਦੇ ਵਿੱਚ ਕਿਹਾ ਵੀ ਇਹ ਐਮਐਲਏ, ਜੋ ਲੋਕਲ ਐਮਐਲਏ ਹੈ, ਉਸ ਦਾ ਵਿੱਚ ਹੱਥ ਹੈ, ਤੇ ਤੁਸੀਂ ਕੀ ਕਹੋ ਤੁਹਾਡੀ ਪਾਰਟੀ ਦਾ?
ਐਕਚੁਅਲੀ ਕੌਂਸਲ ਦੇ ਪ੍ਰਧਾਨ ਨੇ ਰਿੰਕੂ ਜੀ ਬੋਲੇ ਨੇ ਅਤੇ ਜੋ ਇਹਨੇ ਬੋਲੇ, ਮੈਂ ਆਉਣ ਵਾਲੇ ਟਾਈਮ 'ਚ ਸਾਰਿਆਂ ਨੂੰ ਇਕੱਠੇ ਕਰਨਾ ਚਾਹੁੰਦਾ, ਕਿਉਂਕਿ ਆਪਾਂ ਸ਼ਹਿਰ ਦੀ ਭਲਾਈ ਲਈ ਆਪਾਂ ਵਧੀਆ ਕੰਮ ਕਰਨੇ ਆ। ਰਿੰਕੂ ਜੀ ਨੂੰ ਆਪਾਂ ਜਿੰਨੇ ਕੌਂਸਲਰ ਆਪਾਂ ਨਾਲ ਲੈ ਕੇ ਚੱਲਾਂਗੇ, ਸਾਡੇ ਨਾਲ ਕੋਈ ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ ਨਹੀਂ। ਅਤੇ ਮੈਂ ਰਿੰਕੂ ਜੀ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨਾਂ 3.5 ਸਾਲ ਦੇ ਵਿੱਚ ਜੋ ਇਮਾਨਦਾਰੀ ਨਾਲ ਇੱਥੇ ਕੰਮ ਕੀਤਾ, ਜੋ ਇੱਥੇ ਬਸੀ ਸ਼ਹਿਰ 'ਚ ਕੰਮ ਹੋਇਆ, ਉਹ ਵਾਕਈ ਬੜੀ ਵਧੀਆ ਕੰਮ ਹੋਏ ਆ। ਅਤੇ ਉਹਦੇ ਨਾਲ ਜਿਹੜਾ ਆਉਣ ਵਾਲੇ ਟਾਈਮ ਹੈ ਬਸੀ ਸ਼ਹਿਰ ਤਰੱਕੀ ਕਰੂਗਾ। ਅਤੇ ਬਾਕੀ ਜਿੰਨੇ ਪੱਤਰਕਾਰ ਭਾਈਚਾਰਾ ਸਾਡੇ ਰਿੰਕੂ ਜੀ ਨਾਲ ਖੜ੍ਹੇ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਜਿਹਨਾਂ ਰਾਤ ਦਿਨ ਸਾਡੀਆਂ ਜਿਵੇਂ ਖਬਰਾਂ ਦੀ ਗੱਲ ਕੀਤੀ, ਜਿਵੇਂ ਹਮੇਸ਼ਾ ਹੀ ਜੋ ਬਸੀ ਪਠਾਣਾ ਦੀ ਆਵਾਜ਼ ਜਾਂ ਫਤਿਹਗੜ੍ਹ ਸਾਹਿਬ ਦੀ ਜੋ ਸਮੱਸਿਆ ਆਉਂਦੀਆਂ ਨੇ, ਉਹ ਤੁਸੀਂ ਲੋਕਾਂ 'ਚ ਦੱਸਦੇ ਆ ਅਤੇ ਕੋਸ਼ਿਸ਼ ਕਰੀਦੀ ਹੈ ਉਹ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਹੋ ਸਕਣ। ਅਤੇ ਬਾਕੀ ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਹਰ ਕਦਮ, ਪੱਤਰਕਾਰ ਭਾਈਏ ਦਾ ਹਰ ਕਦਮ ਮੇਰੇ ਸਿਰ ਮੱਥੇ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਪਰਮਾਤਮਾ ਤੁਹਾਨੂੰ ਹਮੇਸ਼ਾ ਤਰੱਕੀ ਦੇਵੇ ਅਤੇ ਇੱਦਾਂ ਹੀ ਆਪਾਂ ਆਪਣੇ ਬਸੀ ਸ਼ਹਿਰ ਨੂੰ ਤਰੱਕੀ ਵੱਲ ਲੈ ਕੇ ਜਾਈਏ।
ਹੁਣ ਰਿੰਕੂ ਜੀ ਪ੍ਰਧਾਨ ਬਣ ਜਾਣਗੇ ਜੀ?
ਰਿੰਕੂ ਜੀ ਪ੍ਰਧਾਨ ਬਣ ਜਾਣਗੇ।
ਜੀਪੀ ਜੀ, ਇੱਕ ਗੱਲ ਇਹ ਹੈ ਵੀ ਇਹ ਹੁਣ ਜਿਹੜੀ ਆਪਸੀ ਬੇਭਰੋਸਗੀ ਵਾਲਾ ਮਤਾ ਪਿਆ ਸੀ, ਪਰ ਜਿਹੜੀ ਪਬਲਿਕ ਹੈ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਕਾਡਰ ਹੈ, ਉਹ ਇਹ ਕਹਿ ਰਹੇ ਵੀ ਰਿੰਕੂ ਜੀ ਨੂੰ ਇੱਕ ਮੋਹਰਾ ਬਣਾਇਆ ਗਿਆ, ਜਦ ਕਿ ਲੜਾਈ ਤਾਂ ਹਲਕਾ ਇੰਚਾਰਜ ਤੇ ਲੋਕਲ ਐਮਐਲਏ ਦੀ। ਉਹਦੇ ਬਾਰੇ ਕੀ ਕਹੋਗੇ?
ਐਕਚੁਅਲੀ ਕੀ ਹੈ, ਲੜਾਈ ਚਲੋ ਮੈਂ ਚੋਣ ਲੜੀ ਹੈ, ਚਲੋ ਆਪਾਂ ਚੋਣ ਹਾਰ ਗਏ, ਮੇਰੀ ਲੜਾਈ ਕਿਸੇ ਨਾਲ ਨਹੀਂ। ਮੈਂ ਤਾਂ ਇਹੀ ਕਹਾਂਗਾ, ਸਾਡਾ ਜਿਹੜਾ ਹਲਕੇ ਦੇ ਲੋਕ ਹੈ, ਚਾਹੇ ਸਰਪੰਚ ਨੇ, ਕਈ ਵਾਰੀ ਆਪਾਂ ਕਹਿ ਦਿੰਦੇ ਤੋਹਮਤਾਂ ਲਾਉਂਦੇ ਵੀ ਸਰਪੰਚ ਕੋਈ ਰਿਕਾਰਡ ਮੰਗਾਇਆ ਜਾ ਰਿਹਾ ਜਾਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਇਹ ਨਹੀਂ ਚਾਹੀਦਾ। ਸਗੋਂ ਸਰਕਾਰ ਆਪਣੀ ਬਣਦੀ ਹੈ, ਸਰਕਾਰ 'ਚ ਜਿੰਨੇ ਵੀ ਸਰਪੰਚ ਹੈ, ਜਿੰਨੇ ਵੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਰਹੇ ਆ, ਬਲਾਕ ਸੰਮਤੀ ਚੇਅਰਮੈਨ ਜਿਹੜੇ ਮੈਂ ਵੀ ਬਣਾਏ ਸੀ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਅਸੀਂ ਬਣਾਏ ਸੀ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਸੀਗੇ, ਮੈਨੂੰ ਪੂਰੀ ਉਹ ਸੀ, ਉਹਨਾਂ ਨੇ ਪੂਰੀ ਇਮਾਨਦਾਰੀ ਨਾਲ ਫਤਿਹਗੜ੍ਹ ਸਾਹਿਬ 'ਚ ਚੇਅਰਮੈਨ ਨੇ ਵੀ ਅਤੇ ਜਿੰਨੇ ਬਲਾਕ ਸੰਮਤੀ ਸਾਡੇ ਚੇਅਰਮੈਨ ਬਣਾਏ ਸੀ, ਚਾਹੇ ਖਮਾਣੋ ਦੇ ਸੀ, ਚਾਹੇ ਆਪਣਾ ਬਸੀ ਦੇ ਸੀ ਸਾਡੀ ਭੈਣਾਂ, ਚਾਹੇ ਜਸਮੀਤ ਸੀਗੀ, ਚਾਹੇ ਬਲਜੀਤ ਕੌਰ ਭੈਣ ਜੀ ਸੀਗੇ, ਚਾਹੇ ਚੇਅਰਮੈਨ ਸਾਡੇ ਸੀਗੇ। ਅਤੇ ਕਹਿਣ ਦਾ ਮਤਲਬ ਬੜੇ ਬਾਖੂਬੀ ਬੜੀ ਇਮਾਨਦਾਰੀ ਨਾਲ ਕੰਮ ਕੀਤੇ ਹੈ। ਅਤੇ ਆਉਣ ਵਾਲੇ ਟਾਈਮ 'ਚ ਜਿਵੇਂ ਰਿੰਕੂ ਜੀ ਵੀ ਇਮਾਨਦਾਰੀ ਨਾਲ ਕੰਮ ਕਰਨਗੇ, ਕਿਉਂਕਿ ਇਹ ਸ਼ਹਿਰ ਸਾਡਾ ਸੁਪਨਾ ਹੈ ਵੀ ਬਸੀ ਸ਼ਹਿਰ ਆਪਾਂ ਸੁੰਦਰ ਕਰਨਾ।
ਆਗਾਮੀ ਪੰਚਾਇਤੀ ਚੋਣਾਂ ਨੂੰ ਲੈ ਕੇ ਕੀ
ਆਗਾਮੀ ਚੋਣਾਂ ਆਉਣ ਵਾਲੇ ਜੋ ਵੀ ਟਾਈਮ ਆਊਗਾ, ਅਸੀਂ ਇਕੱਠੇ ਹੋ ਕੇ ਲੜਾਂਗੇ। ਸਾਨੂੰ ਪੂਰੀ ਆਸ ਲੱਗ ਰਹੀ ਹੈ, ਜਿਵੇਂ ਪਿੰਡਾਂ ਦਾ ਰੁਝਾਨ ਹੈ, ਮੈਂ ਪਿੰਡਾਂ 'ਚ ਜਾਂਦਾ ਰਹਿੰਦਾ, ਹਰ ਪਾਸੇ ਜੋ ਵੀ ਕੈਂਡੀਡੇਟ ਅਸੀਂ ਖੜ੍ਹੇ ਕਰਾਂਗੇ ਉਹ ਜਿੱਤਣਗੇ।
ਠੀਕ ਹੈ।